ਬਾਬਾ ਫੂਲਾ ਸਿੰਘ ਜੀ। ਜਨਮ। ਸ੍ਰੀ ਬਾਬਾ ਫੂਲਾ ਸਿੰਘ ਜੀ ਦਾ ਜਨਮ ਸੰਮਤ 1818 ਬਿਕਰਮੀ ਵਿੱਚ ਭਾਈ ਈਸ਼ਰ ਸਿੰਘ ਜੀ ਦੇ ਘਰ ਹੋਇਆ। ਫੂਲਾ ਸਿੰਘ ਅਜੇ ਨਿੱਕਾ ਜਿਹਾ ਬਾਲਕ ਸੀ ਕਿ ਇਸ ਦਾ ਪਿਤਾ ਚੜ੍ਹਾਈ ਕਰ ਗਿਆ। ਚਲਾਣੇ ਤੋਂ ਪਹਿਲਾਂ ਭਾਈ ਈਸ਼ਰ ਸਿੰਘ ਨੇ ਆਪਣੇ ਸਪੁੱਤਰ ਫੂਲਾ ਸਿੰਘ ਦੀ ਬਾਂਹ ਬਾਬਾ ਨੈਣਾ ਸਿੰਘ ਜੀ ਦੇ ਹੱਥ ਫੜਾ ਕੇ ਆਖਿਆ ਕਿ ਮੇਰੇ ਪਿੱਛੋਂ ਇਸ ਬੱਚੇ ਨੂੰ ਪੰਥ ਦਾ ਬੱਚਾ ਸਮਝ ਕੇ ਪੰਥਕ ਸੇਵਾ ਲਈ ਵਡੀਰਨਾ। ਬਾਬਾ ਨੈਣਾ ਸਿੰਘ ਜੀ ਵੱਡੇ ਧਰਮਵੀਰ ਅਤੇ ਸ਼ਹੀਦਾਂ ਦੀ ਮਿਸਲ ਦੇ ਜਥੇਦਾਰ ਸਨ। ਬਾਬਾ ਫੂਲਾ ਸਿੰਘ ਅਜੇ 10 ਕੁ ਬਰਸਾਂ ਦਾ ਸੀ ਕਿ ਇਸ ਦੀ ਵਚਿੱਤਰ ਬੁੱਧੀ ਦੇ ਜੌਹਰ ਪ੍ਰਤੱਖ ਦਿਸਣ ਲੱਗ ਪਏ। ਇਸ ਅਵਸਥਾ ਵਿੱਚ ਜਿੱਥੇ ਆਪ ਨੇ ਬਹੁਤ ਸਾਰੀ ਗੁਰਬਾਣੀ ਮੁਖ ਆਗਰ ਕੰਠ ਕਰ ਲਈ, ਉੱਥੇ ਨਾਲ-ਨਾਲ ਖਾਲਸੇ ਦੀ ਮਰਿਆਦਾ ਅਨੁਸਾਰ ਉਸ ਸਮੇਂ ਦੇ ਬਹੁਤ ਸਾਰੇ ਪ੍ਰਚਲਿਤ ਜੰਗੀ ਗੁਣ ਵੀ ਪ੍ਰਾਪਤ ਕਰ ਲਏ। ਇਹ ਆਪਣੀ ਨਿੱਕੀ ਜਿਹੀ ਸ੍ਰੀ ਸਾਹਿਬ ਬੜੀ ਤੇਜ਼ੀ ਨਾਲ ਚਲਾ ਕੇ ਗੱਤਕੇ ਦੇ ਐਸੇ ਦਾਉ ਪੇਚ ਕਰਦਾ ਕਿ ਦੇਖਣ ਵਾਲੇ ਦੰਗ ਰਹਿ ਜਾਂਦੇ। ਘੋੜੇ ਦੀ ਸਵਾਰੀ ਤਾਂ ਇਹ ਅਣਸਿਖਾਇਆਂ ਹੀ ਸਿੱਖ ਗਿਆ ਸੀ। ਇਸ ਦੀ ਕਮਾਨ ਤੋਂ ਨਿਕਲਿਆ ਤੀਰ ਬਹੁਤ ਘੱਟ ਨਿਸ਼ਾਨੇ ਤੋਂ ਖੁੰਝਦਾ ਹੁੰਦਾ ਸੀ। ਇਹੀ ਕਾਰਨ ਸੀ ਕਿ ਇਹ ਹੋਣਹਾਰ ਬੱਚਾ ਨਿੱਕੀ ਉਮਰ ਵਿੱਚ ਹੀ ਪੰਥਕ ਜਥਿਆਂ ਵਿੱਚ ਪਿਆਰਿਆ ਜਾਣ ਲੱਗਾ। ਸ਼ਹੀਦੀ ਮਿਸਲ ਵਿੱਚ ਬਾਬਾ ਫੂਲਾ ਸਿੰਘ ਦੀ ਮਾਤਾ ਆਪਣੇ ਸਪੁੱਤਰ ਨੂੰ ਇਸ ਤਰ੍ਹਾਂ ਧਾਰਮਿਕ ਤੇ ਸੂਰਮਤਾਈ ਵਿੱਦਿਆ ਵਿੱਚ ਨਿਪੁੰਨ ਦੇਖ ਕੇ ਉਮੰਗਾਂ ਪੂਰਤ ਖੁਸ਼ੀ ਵਿੱਚ ਜੀਵਨ ਗੁਜ਼ਾਰ ਰਹੀ ਸੀ ਕਿ ਇਕਾਇਕ ਧੁਰ ਦਰਗਾਹੋਂ ਸੱਦਾ ਆ ਗਿਆ ਤੇ ਉਹ ਪਰਲੋਕ ਗਮਨ ਕਰ ਗਈ। ਹੁਣ ਫੂਲਾ ਸਿੰਘ ਇਕੱਲਾ ਰਹਿ ਗਿਆ। ਇਸ ਦਸ਼ਾ ਵਿੱਚ ਸਭ ਤੋਂ ਪਹਿਲਾ ਕੰਮ ਆਪ ਨੇ ਜੋ ਕੀਤਾ, ਉਹ ਇਹ ਸੀ ਕਿ ਅਕਾਲੀ ਬਾਣਾ ਪਹਿਨ ਕੇ ਸ਼ਹੀਦਾਂ ਦੀ ਮਿਸਲ ਵਿੱਚ ਰਲ ਗਏ। ਬਾਬਾ ਨੈਣਾ ਸਿੰਘ ਨਾਲ ਮਿਲ ਕੇ ਸਮੇਂ ਦੀ ਲੋੜ ਅਨੁਸਾਰ ਆਪ ਨੇ ਪੰਥ ਲਈ ਐਸੀਆਂ ਉੱਗਰ ਘਾਲਾਂ ਘਾਲੀਆਂ ਕਿ ਬਾਬਾ ਜੀ ਦੇ ਚਲਾਣੇ ਉਪਰੰਤ ਜਥੇ ਦੀ ਸਰਬਸੰਮਤੀ ਨਾਲ ਫੂਲਾ ਸਿੰਘ ਜੀ ਨੂੰ ਹੀ ਜਥੇਦਾਰ ਥਾਪਿਆ ਗਿਆ। ਸ਼ੇਰੇ Punjab ਨਾਲ ਮੇਲ। ਸੰਨ 1802 ਈਸਵੀ ਵਿੱਚ ਜਦ ਮਹਾਰਾਜਾ ਰਣਜੀਤ ਸਿੰਘ ਨੇ ਸ੍ਰੀ ਅੰਮ੍ਰਿਤਸਰ Khalsa ਰਾਜ ਨਾਲ ਮਿਲਾਉਣ ਲਈ ਵਿਚਾਰ ਕੀਤਾ, ਤਾਂ ਇਸ ਸਮੇਂ ਗੁਰੂ ਨਗਰੀ ਭੰਗੀਆਂ ਤੇ ਰਾਮਗੜ੍ਹੀਆਂ ਸਰਦਾਰਾਂ ਦੇ ਕਬਜ਼ੇ ਵਿੱਚ ਸੀ। ਇਹਨਾਂ ਵੱਲੋਂ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਦੇ ਟਾਕਰੇ ਲਈ ਪੂਰੀ ਤਰ੍ਹਾਂ ਤਿਆਰੀ ਹੋ ਗਈ। ਇਨ੍ਹੀਂ ਦਿਨੀਂ ਬਾਬਾ ਫੂਲਾ ਸਿੰਘ ਸਣੇ ਆਪਣੇ ਜਥੇ ਸ੍ਰੀ ਅੰਮ੍ਰਿਤਸਰ ਜੀ ਆਏ ਹੋਏ ਸਨ। ਜਦ ਆਪ ਨੂੰ ਪਤਾ ਲੱਗਾ ਕਿ ਖਾਲਸੇ ਵਿੱਚ ਲੜਾਈ ਛਿੜਨ ਵਾਲੀ ਹੈ ਅਤੇ ਦੋਵੇਂ ਧਿਰਾਂ ਵੱਲੋਂ ਖਾਲਸੇ ਦਾ ਲਹੂ ਡੁੱਲ੍ਹੇਗਾ, ਤਾਂ ਆਪ ਦਾ ਪੰਥਕ ਪਿਆਰ ਨਾਲ ਭਰਪੂਰ ਮਨ ਇਹ ਸਹਾਰ ਨਾ ਸਕਿਆ, ਜਿਹਾ ਕਿ ਆਪ ਪਿੱਛੇ ਪੜ੍ਹ ਆਏ ਹੋ।
ਇਸ ਸਮੇਂ ਆਪ ਨੇ ਵੱਡੀ ਸਿਆਣਪ ਤੋਂ ਕੰਮ ਲੈ ਕੇ ਦੋਹਾਂ ਧਿਰਾਂ ਦਾ ਯੋਗ ਫੈਸਲਾ ਕਰਵਾ ਦਿੱਤਾ। ਸ੍ਰੀ ਅੰਮ੍ਰਿਤਸਰ ਸ਼ੇਰੇ Punjab ਦੇ ਪ੍ਰਬੰਧ ਵਿੱਚ ਲੈ ਆਂਦਾ ਅਤੇ ਭੰਗੀ ਸਰਦਾਰਾਂ ਨੂੰ ਮਹਾਰਾਜਾ ਸਾਹਿਬ ਤੋਂ ਉਹਨਾਂ ਦੀ ਸ਼ਾਨ ਅਨੁਸਾਰ ਜਾਗੀਰ ਦਵਾ ਦਿੱਤੀ। ਇਸ ਸਿਆਣਪ ਭਰੇ ਫੈਸਲੇ ਦੇ ਕਰਵਾਉਣ ਨਾਲ ਪੰਥ ਵਿੱਚ ਆਪ ਦੀ ਬੜੀ ਨਾਮਵਰੀ ਹੋਈ। ਖਾਸਕਰ ਸ਼ੇਰੇ Punjab ਨਾਲ ਤਾਂ ਇਸੇ ਦਿਨ ਤੋਂ ਇਹਨਾਂ ਦਾ ਗੂੜ੍ਹਾ ਪਿਆਰ ਪੈ ਗਿਆ ਕਿ ਅੱਗੇ ਨੂੰ ਕੋਈ ਨਾਮੀ ਮੁਹਿੰਮ ਜਾਂ Khalsa ਰਾਜ ਸੰਬੰਧੀ ਕੋਈ ਜ਼ਰੂਰੀ ਵਿਚਾਰ ਐਸੀ ਨਹੀਂ ਸੀ ਜਿਸ ਵਿੱਚ ਆਪ ਨੇ ਹਿੱਸਾ ਨਾ ਲਿਆ ਹੋਵੇ। ਕਸੂਰ, ਅਟਕ, ਮੁਲਤਾਨ, ਕਸ਼ਮੀਰ, ਖੈਰਾਬਾਦ ਤੇ ਯੂਸਫਜ਼ਈ ਦੀਆਂ ਲੜਾਈਆਂ ਵਿੱਚ ਆਪ ਸਣੇ ਆਪਣੇ ਬਹਾਦਰ ਜਥੇ ਦੇ ਸਭ ਤੋਂ ਮੋਹਰੇ ਸਨ। ਇਸ ਬਹੁਮੁੱਲੀ ਸੇਵਾ ਦੇ ਕਾਰਨ ਸ਼ੇਰੇ Punjab ਆਪ ਨੂੰ ਸਦਾ ਬੜੀ ਸਤਿਕਾਰ ਦੀ ਨਜ਼ਰ ਨਾਲ ਦੇਖਦੇ ਸਨ। ਨੌਸ਼ਹਿਰੇ ਦੀ ਲੜਾਈ। ਬਾਬਾ ਫੂਲਾ ਸਿੰਘ ਦੇ ਜੀਵਨ ਦਾ ਸਭ ਤੋਂ ਮਹਾਨ ਕਾਰਨਾਮਾ, ਜੋ Khalsa ਇਤਿਹਾਸ ਨੂੰ ਰਹਿੰਦੀ ਦੁਨੀਆਂ ਤੱਕ ਸਦਾ ਲਈ ਜਗਮਗਾਉਂਦਾ ਰੱਖੇਗਾ, ਉਹ ਸੰਨ 1823 ਦੀ ਸਰਹੱਦੀ ਲੜਾਈ ਸੀ। ਇਹ ਲੜਾਈ ਬਾਬਾ ਜੀ ਨੇ ਜਿਸ ਬੀਰਤਾ ਨਾਲ ਧਾਰਮਿਕ ਤੇ ਰਾਜਸੀ ਅਸੂਲਾਂ ਨੂੰ ਮੁੱਖ ਰੱਖ ਕੇ ਲੜੀ, ਉਹ ਹਮੇਸ਼ਾ ਲਈ ਆਪ ਦੀ ਅਮਿੱਟ ਯਾਦਗਾਰ ਬਣ ਗਈ ਏ। ਮੁਲਤਾਨ, ਕਸ਼ਮੀਰ ਤੇ ਅਟਕ ਤੋਂ ਪਾਰ ਦਾ ਇਲਾਕਾ Khalsa ਰਾਜ ਵਿੱਚ ਮਿਲਾ ਲੈਣ ਨਾਲ ਕਾਬਲ ਦੇ ਬਾਰਕਜ਼ਈ ਹੁਕਮਰਾਨਾਂ ਦੀ ਦਿਨੋਂ-ਦਿਨ ਘਬਰਾਹਟ ਵਧ ਰਹੀ ਸੀ। ਉਹ ਇਹ ਜਾਣਦੇ ਸਨ ਕਿ ਅਫ਼ਗਾਨੀ ਹਕੂਮਤ ਹੁਣ ਥੋੜ੍ਹੇ ਦਿਨਾਂ ਦੀ ਮਹਿਮਾਨ ਏ, ਜੇ ਹੁਣੇ ਹੀ ਇਸ ਦੀ ਰੱਖਿਆ ਲਈ ਕੋਈ ਠੱਲ੍ਹਾ ਪਾਇਆ ਜਾ ਸਕੇ ਤਾਂ ਹੱਥ ਪੈਰ ਮਾਰਨੇ ਲੋੜੀਂਦੇ ਨੇ। ਇਸ ਫੈਸਲੇ ਅਨੁਸਾਰ ਮੁਹੰਮਦ ਅਜ਼ੀਮ ਖਾਨ ਅਤੇ ਇਸ ਦੇ ਦੋਵੇਂ ਭਾਈ ਦੋਸਤ ਮੁਹੰਮਦ ਖਾਨ, ਜੱਬਾਰ ਖਾਨ ਨੇ ਖਾਲਸੇ ਨਾਲ ਪੂਰੀ ਤਰ੍ਹਾਂ ਬਲ ਨਿਰਣੈ ਕਰਨ ਦਾ ਪੱਕਾ ਇਰਾਦਾ ਕਰ ਲਿਆ। ਇਸ ਸੰਗਰਾਮ ਲਈ, ਜਿਸ ਵਿੱਚ 30,000 ਅਫ਼ਗਾਨੀ ਫੌਜ, 25,000 ਮੁਲਕਈਆ ਲਸ਼ਕਰ ਤੇ ਸਭ ਸਰਹੱਦੀ ਕਬੀਲੇ ਸ਼ਾਮਲ ਸਨ, ਨੌਸ਼ਹਿਰੇ ਦਾ ਖੁੱਲ੍ਹਾ ਮੈਦਾਨ ਚੁਣਿਆ ਗਿਆ। ਸ਼ੇਰੇ Punjab ਨੂੰ ਜਦ ਅਫ਼ਗਾਨਾਂ ਦੀਆਂ ਇਹਨਾਂ ਸਾਰੀਆਂ ਤਿਆਰੀਆਂ ਦਾ ਪਤਾ ਲੱਗਾ ਤਾਂ ਆਪ ਨੇ ਵੀ Khalsa ਫੌਜ ਨੂੰ ਸਰਹੱਦ ਵੱਲ ਕੂਚ ਕਰਨ ਦਾ ਹੁਕਮ ਦੇ ਦਿੱਤਾ ਤੇ ਇਸ ਤਰ੍ਹਾਂ ਯੋਗ ਸਮੇਂ ਦਰਿਆ ਅਟਕ ਤੋਂ ਪਾਰ ਹੋ ਕੇ ਇਸ ਅਜਿੱਤ ਫੌਜ ਨੇ ਮੌਜਿਆਂ ਅਕੋੜੇ ਦੇ ਮੈਦਾਨ ਵਿੱਚ ਜਾ ਡੇਰੇ ਲਾਏ। ਰਾਹ ਵਿੱਚ ਖੈਰਾਬਾਦ ਲਾਗੇ ਖਟਕਾਂ ਤੇ ਅਫ਼ਗਾਨਾਂ ਨੇ ਖਾਲਸੇ ਨੂੰ ਰੋਕਣਾ ਚਾਹਿਆ, ਪਰ ਇਸ ਅਠੱਲੀ ਸੈਨਾ ਨੂੰ ਕੋਈ ਠੱਲ੍ਹਾ ਨਾ ਪਾ ਸਕਿਆ ਅਤੇ ਇਹ ਸਿੱਧੀ ਦਰਿਆ ਲੁੰਡੇ ਦੇ ਕਿਨਾਰੇ ਪਹੁੰਚ ਗਈ। ਇਸ ਮੁਹਿੰਮ ਦੀਆਂ ਸਾਰੀਆਂ ਜ਼ਰੂਰੀ ਤਿਆਰੀਆਂ ਦੇ ਬਾਅਦ ਸ਼ੇਰੇ Punjab ਸਣੇ ਬਾਬਾ ਫੂਲਾ ਸਿੰਘ ਅਤੇ ਅਕਾਲੀ ਦਲ ਦੇ ਅਕੋੜੇ ਪਹੁੰਚ ਗਏ।
13 ਮਾਰਚ ਦੀ ਰਾਤ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸਾਰੇ ਸਰਦਾਰਾਂ ਦਾ ਇਕੱਠ ਕੀਤਾ, ਜਿਸ ਵਿੱਚ ਵਿਚਾਰ ਕਰਨ ਦੇ ਉਪਰੰਤ ਸਰਬਸੰਮਤੀ ਨਾਲ ਇਹ ਫੈਸਲਾ ਹੋਇਆ ਕਿ ਵੈਰੀ ਦੀ ਗਿਣਤੀ ਦਿਨੋਂ-ਦਿਨ ਵਧ ਰਹੀ ਏ, ਇਸ ਲਈ ਹੁਣ ਛੇਤੀ ਤੋਂ ਛੇਤੀ ਉਸ ਪਰ ਧਾਵਾ ਬੋਲ ਦਿੱਤਾ ਜਾਏ। ਇਸ ਗੁਰਮਤੇ ਅਨੁਸਾਰ 14 ਮਾਰਚ ਦੇ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਚੜ੍ਹਾਈ ਦਾ ਅਰਦਾਸਾ ਸੋਧਿਆ ਗਿਆ ਤੇ ਹੁਣ ਜਦ ਮੈਦਾਨੇ ਜੰਗ ਵੱਲ ਫੌਜਾਂ ਨੂੰ ਤੋਰਨ ਲਈ ਸ਼ੇਰੇ Punjab ਇਹਨਾਂ ਨੂੰ ਅਸੀਸਾਂ ਦੇ ਰਹੇ ਸਨ, ਠੀਕ ਇਸੇ ਸਮੇਂ ਇੱਕ ਸੂਹੀਏ ਨੇ ਖ਼ਬਰ ਦਿੱਤੀ ਕਿ ਰਾਤ ਨੂੰ ਹੋਰ ਫੌਜ ਤੇ 40 ਭਾਰੀਆਂ ਤੋਪਾਂ ਵੈਰੀ ਦੀ ਕੁਮਕ ਲਈ ਪਹੁੰਚ ਗਈਆਂ ਨੇ। ਇਸ ਹਾਲ ਨੂੰ ਸੁਣ ਕੇ ਸ਼ੇਰੇ Punjab, ਜਿਹੜਾ ਆਪਣੇ ਇੱਕ ਇੱਕ ਜਵਾਨ ਦੇ ਜੀਵਨ ਨੂੰ ਬਹੁਮੁੱਲੀ ਸਮਝਦੇ ਸਨ, ਇਹ ਵਿਚਾਰ ਕੇ ਕਿ ਕਿਤੇ ਵੈਰੀ ਦੀਆਂ ਤੋਪਾਂ ਨਾਲ Khalsa ਫੌਜ ਦਾ ਵਧੇਰਾ ਨੁਕਸਾਨ ਨਾ ਹੋ ਜਾਏ, ਚੰਗਾ ਹੋਵੇ ਜੇ ਵੱਡੀਆਂ ਤੋਪਾਂ ਦੇ ਟਾਕਰੇ ਪਰ ਸਾਡੇ ਵੱਲੋਂ ਵੀ ਵੱਡੀਆਂ ਤੋਪਾਂ ਪਹੁੰਚ ਜਾਣ, ਜੋ ਅੱਜ ਹੀ ਦੁਪਹਿਰ ਤੱਕ ਪਹੁੰਚਣ ਵਾਲੀਆਂ ਨੇ, ਜੇ ਹੋ ਸਕੇ ਤਾਂ ਥੋੜ੍ਹੇ ਸਮੇਂ ਲਈ ਲੜਾਈ ਰੋਕ ਲਈ ਜਾਏ। ਸ਼ੇਰੇ Punjab ਦੇ ਇਸ ਵਿਚਾਰ ਦਾ ਜਦ ਬਾਬਾ ਫੂਲਾ ਸਿੰਘ ਨੂੰ ਪਤਾ ਲੱਗਾ ਤਾਂ ਬਾਵਜੂਦ ਮਹਾਰਾਜਾ ਸਾਹਿਬ ਨਾਲ ਪਰਸਪਰ ਗੂੜ੍ਹੇ ਪਿਆਰ ਹੋਣ ਬਾਰੇ ਵੀ ਬਾਬਾ ਜੀ ਨੇ ਇਸ ਨਵੀਂ ਵਿਚਾਰ ਤੋਂ ਸਹਿਮਤ ਹੋਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਆਖਿਆ ਕਿ ਅਸੀਂ ਤਾਂ ਪਹਿਲੇ ਗੁਰਮਤੇ ਤੇ ਅਰਦਾਸੇ ਅਨੁਸਾਰ ਹੁਣੇ ਹੀ ਮੈਦਾਨ-ਏ-ਜੰਗ ਵੱਲ ਜਾਵਾਂਗੇ, ਭਾਵੇਂ ਸਾਨੂੰ ਆਪਣਾ ਸੀਸ ਵੀ ਕਿਉਂ ਨਾ ਵਾਰਨਾ ਪਏ। ਕਹਿੰਦੇ ਨੇ ਆਪ ਨੂੰ ਮਹਾਰਾਜਾ ਸਾਹਿਬ ਨੇ ਬੜੇ ਪਿਆਰ ਤੇ ਉਕਤੀਆਂ ਯੁਕਤੀਆਂ ਨਾਲ ਸਮਝਾਉਣ ਦਾ ਯਤਨ ਕੀਤਾ, ਪਰ ਆਪ ਨੇ ਕਿਹਾ ਕਿ ਅਸੀਂ ਪਹਿਲੇ ਫੈਸਲੇ ਨੂੰ ਅਟੱਲ ਰੱਖਣਾ ਏ। ਸੋ ਆਪ ਜੀ ਨੇ ਆਪਣੇ ਅਕਾਲੀ ਜਥੇ ਨਾਲ, ਜਿਸ ਵਿੱਚ 800 ਘੋੜਸਵਾਰ ਅਤੇ 700 ਪੈਦਲ ਸਵਾਰ ਸਨ, ਸਿੱਧੇ ਰਣਤੱਤੇ ਵੱਲ ਕੂਚ ਕਰ ਦਿੱਤਾ। ਤੁਰਨ ਤੋਂ ਪਹਿਲਾਂ ਬਾਬਾ ਜੀ ਨੇ ਆਪਣੇ ਅਗਾਧ ਜੋਸ਼ ਵਿੱਚ ਰੰਗੇ ਹੋਏ ਸ਼ਬਦਾਂ ਵਿੱਚ ਸ੍ਰੀ ਕਲਗੀਧਰ ਜੀ ਦੇ ਸਨਮੁਖ ਅਰਦਾਸਾ ਸੋਧਿਆ ਅਤੇ ਹੁਣ ਨਗਾਰੇ ਪਰ ਚੋਟ ਲਾਉਣ ਦਾ ਹੁਕਮ ਦੇ ਦਿੱਤਾ। ਬਸ ਨਗਾਰੇ ਪਰ ਚੋਟ ਪੈਂਦਿਆਂ ਹੀ ਸਤਿ ਸ੍ਰੀ ਅਕਾਲ ਦੇ ਆਕਾਸ਼ ਤੋੜ ਜੈਕਾਰਿਆਂ ਨਾਲ ਧਰਤ ਆਕਾਸ਼ ਗੂੰਜ ਉੱਠਿਆ ਤੇ ਦੇਖਦੇ ਦੇਖਦੇ ਹੀ ਇਹ ਕੌਮੀ ਸ਼ਹੀਦਾਂ ਦਾ ਜਥਾ ਸਿੱਧਾ ਰਣਭੂਮੀ ਵੱਲ ਅੱਗੇ ਨੂੰ ਵਧਿਆ ਅਤੇ ਜਾਂਦਿਆਂ ਹੀ ਵੈਰੀ ਦੇ ਟਿੱਡੀ ਦਲ ਲਸ਼ਕਰ ਪਰ ਸ਼ੇਰਵਾਈ ਹੱਲਾ ਕਰ ਦਿੱਤਾ। ਸਾਹਮਣੇ ਪਾਸੇ ਤੋਂ ਅਣਗਿਣਤ ਜਹਾਦੀਆਂ ਇਹਨਾਂ ਮੁੱਠੀ ਭਰ ਅਕਾਲੀਆਂ ਨੂੰ ਆਪਣੇ ਵੱਲ ਵਧਦਾ ਡਿੱਠਾ ਤਾਂ ਉਹਨਾਂ ਦੀ ਦਲੇਰੀ ਤੇ ਜੋਸ਼ ਬਹੁਤ ਵਧ ਗਿਆ ਅਤੇ ਉਹਨਾਂ ਉਹ ਗੋਲੀਆਂ ਵਰਸਾਈਆਂ ਜਿਸ ਦੀ ਕੋਈ ਹੱਦ ਨਾ ਰਹੀ। ਇੱਧਰ akali phoola singh ji ਘੋੜੇ ਨੂੰ ਦਬਾਉਂਦੇ ਹੋਏ ਸਣੇ ਆਪਣੇ ਸਿਰਲੱਥ ਸੂਰਮਿਆਂ ਦੇ ਅਡੋਲ ਅੱਗੇ ਵਧਦੇ ਗਏ।
ਇਸ ਸਮੇਂ ਸ਼ੇਰੇ Punjab ਨੇ ਜਦ ਅਕਾਲੀ ਬੀਰਾਂ ਪਰ ਵੈਰੀਆਂ ਵੱਲੋਂ ਅੱਗ ਵਰ੍ਹਦੀ ਡਿੱਠੀ ਤਾਂ ਆਪ ਜੀ ਤੋਂ ਇਹ ਨਾ ਸਹਾਰਿਆ ਗਿਆ ਅਤੇ ਆਪ ਦੇ ਕੌਮੀ ਪਿਆਰ ਨੇ ਇੰਨਾ ਉਛਾਲਾ ਖਾਧਾ ਕਿ ਹੁਣ ਤੋਪਾਂ ਆਦਿ ਦੇ ਪਹੁੰਚਣ ਦੀ ਉਡੀਕ ਨੂੰ ਇੱਕ ਬੰਨੇ ਸੁੱਟ ਕੇ ਆਪਣੇ ਪਿਆਰੇ ਸਪੁੱਤਰ ਸ਼ਾਹਜ਼ਾਦਾ ਖੜਗ ਸਿੰਘ ਨੂੰ ਸਣੇ ਸਰਦਾਰਾਂ ਤੇ Khalsa ਫੌਜ ਦੇ ਹੁਕਮ ਦੇ ਦਿੱਤਾ ਕਿ ਉੱਡ ਕੇ ਅਕਾਲੀਆਂ ਦੀ ਮਦਦ ਲਈ ਪਹੁੰਚੋ। ਹੁਣ ਅੱਖ ਦੇ ਫੁਰਕਾਰ ਵਿੱਚ ਸਾਰੀ Khalsa ਫੌਜ ਰਣ ਤੱਤੇ ਪਹੁੰਚ ਗਈ ਤੇ ਵੈਰੀਆਂ ਪਰ ਸਵੇਰ ਦੇ ਫੈਸਲੇ ਅਨੁਸਾਰ ਤਿੰਨਾਂ ਪਾਸਿਆਂ ਤੋਂ ਬੜੀ ਤੇਜ਼ੀ ਨਾਲ ਹੱਲਾ ਬੋਲ ਦਿੱਤਾ ਗਿਆ। ਇਸ ਦੇ ਨਾਲ ਹੀ ਸ਼ੇਰੇ Punjab ਆਪਣੀ ਤਲਵਾਰ ਧੂ ਕੇ ਮੈਦਾਨ ਵਿੱਚ ਆ ਗਏ। ਇਸ ਸਮੇਂ ਖਾਲਸੇ ਵਿੱਚ ਇੰਨਾ ਜੋਸ਼ ਵਧਿਆ ਕਿ ਵੈਰੀਆਂ ਲਈ ਇਹ ਅਠੱਲ ਹੋ ਗਿਆ। ਫੱਟੜ ਹੋਣਾ। ਸਭ ਤੋਂ ਪਹਿਲਾਂ ਬਾਬਾ ਫੂਲਾ ਸਿੰਘ ਦਾ ਜਥਾ ਵੈਰੀਆਂ ਨੂੰ ਲਤਾੜਦਾ ਹੋਇਆ ਉਹਨਾਂ ਦੇ ਮੋਰਚਿਆਂ ਵਿੱਚ ਜਾ ਵੜਿਆ ਅਤੇ ਜਾਂਦਿਆਂ ਹੀ ਵੈਰੀ ਨਾਲ ਗੁੱਥਮ-ਗੁੱਥਾ ਹੋ ਪਿਆ। ਠੀਕ ਇਸੇ ਸਮੇਂ ਜਦ ਕਿ ਗਹਿ-ਗੱਚ ਤਲਵਾਰ ਚੱਲ ਰਹੀ ਸੀ, ਗਾਜ਼ੀਆਂ ਵੱਲੋਂ ਇੱਕ ਗੋਲੀ ਆਈ ਅਤੇ ਬਾਬਾ ਫੂਲਾ ਸਿੰਘ ਜੀ ਦੀ ਖੱਬੀ ਲੱਤ ਨੂੰ ਚੀਰਦੀ ਹੋਈ ਘੋੜੇ ਦੇ ਪੇਟ ਵਿੱਚ ਜਾ ਧਸੀ ਅਤੇ ਘੋੜਾ ਉਸੇ ਵਕਤ ਮਰ ਗਿਆ। ਇਸ ਸਮੇਂ ਬਾਬਾ ਜੀ ਨੇ ਹੁਕਮ ਦਿੱਤਾ ਕਿ ਜਥੇ ਦਾ ਹਾਥੀ ਅੱਗੇ ਲੈ ਆਓ, ਜੋ ਹੱਲੇ ਵਿੱਚ ਨਾਲ-ਨਾਲ ਜਾ ਰਿਹਾ ਸੀ। ਝੱਟ ਆਪ ਹਾਥੀ ਦੀ ਅੰਬਾਰੀ ਵਿੱਚ ਸਜ ਗਏ ਤੇ ਹੁਣ ਮੁੜ ਆਪਣੇ ਜਥੇ ਦਾ ਹੌਸਲਾ ਵਧਾਉਂਦੇ ਹੋਏ ਅੱਗੇ ਵਧੇ। ਇਸ ਸਮੇਂ ਸ਼ਾਹਜ਼ਾਦਾ ਖੜਕ ਸਿੰਘ ਦਾ ਦਸਤਾ ਵੀ ਵੈਰੀਆਂ ਦੀਆਂ ਸਫਾਂ ਚੀਰਦਾ ਹੋਇਆ ਅਕਾਲੀਆਂ ਨਾਲ ਜਾ ਰਲਿਆ। ਅਫਗਾਨਾਂ ਨੇ ਵੀ ਆਪਣੇ ਬਹਾਦਰ ਆਗੂਆਂ ਦੀ ਅਗਵਾਈ ਵਿੱਚ ਬੜੀ ਨਿਡਰਤਾ ਤੇ ਦੇਸ਼ ਪਿਆਰ ਦਾ ਭਾਰੀ ਸਬੂਤ ਦਿੱਤਾ, ਪਰ ਖਾਲਸੇ ਦੇ ਅਮਿੱਟ ਜੋਸ਼ ਤੇ ਅਕਾਲੀਆਂ ਦੀ ਕਾਲ ਰੂਪ ਸ਼ਮਸ਼ੀਰ ਅੱਗੇ ਉਹਨਾਂ ਦੇ ਪੈਰ ਮੈਦਾਨ ਵਿੱਚੋਂ ਥਿੜਕ ਗਏ ਤੇ ਮੈਦਾਨ ਖਾਲਸੇ ਦੇ ਹੱਥ ਰਿਹਾ। ਹੁਣ ਗਾਜ਼ੀਆਂ ਵਿੱਚ ਆਮ ਭਾਜੜ ਪੈ ਗਈ। ਸ਼ਹੀਦੀ। ਇਸ ਸਮੇਂ ਇੱਕ ਵੱਡੇ ਪੱਥਰ ਦੀ ਆੜ ਪਿੱਛੋਂ ਇੱਕ ਜਹਾਦੀ ਨੌਰੋਜ਼ ਖਾਨ ਖਟਕ ਨੇ ਆਪਣੀ ਕਰਾਬੀਨ ਬਾਬਾ ਫੂਲਾ ਸਿੰਘ ਪਰ ਚਲਾਈ, ਜਿਸ ਵਿੱਚ ਕਈ ਗੋਲੀਆਂ ਸਨ। ਇਹਨਾਂ ਵਿੱਚੋਂ ਤਿੰਨ ਤਾਂ ਮਹਾਵਤ ਨੂੰ ਲੱਗੀਆਂ ਤੇ ਇੱਕ ਅੰਬਾਰੀ ਵਿੰਨ੍ਹਦੀ ਹੋਈ ਬਾਬਾ ਜੀ ਦੀ ਛਾਤੀ ਵਿੱਚ ਜਾ ਲੱਗੀ। ਇਸ ਸਮੇਂ ਕਰਨਲ ਮਾਹਨ ਸਿੰਘ ਨੇ, ਜੋ ਆਪ ਦੇ ਲਾਗੇ ਹੀ ਸਨ, ਉਸ ਗਾਜ਼ੀ ਨੂੰ ਉੱਥੇ ਹੀ ਝਟਕ ਦਿੱਤਾ। ਇਸ ਦੇ ਬਾਅਦ ਜਦ ਅਕਾਲੀ ਜੀ ਦਾ ਹਾਥੀ ਬਿਠਾਇਆ ਗਿਆ ਤਾਂ ਕੀ ਡਿੱਠਾ, ਆਪ ਜੀ ਦਾ ਭੌਰ ਉਡਾਰੀ ਲਾ ਚੁੱਕਾ ਸੀ। ਬਾਬਾ ਜੀ ਦੀ ਸ਼ਹੀਦੀ ਦੀ ਖ਼ਬਰ ਜਦ ਮਹਾਰਾਜਾ ਰਣਜੀਤ ਸਿੰਘ ਨੂੰ ਪਹੁੰਚੀ ਤਾਂ ਇਸ ਮਹਾਨ ਫਤਿਹ ਦੀ ਖੁਸ਼ੀ ਇਕਾਇਕ ਭਾਰੀ ਸ਼ੋਕ ਵਿੱਚ ਬਦਲ ਗਈ। ਸ਼ੇਰੇ Punjab ਅਤੇ ਹੋਰ ਸਾਰੇ ਸਰਦਾਰ ਝਟਪਟ ਉੱਥੇ ਪਹੁੰਚ ਗਏ ਤੇ ਸਭ ਨੇ ਆਪ ਦੇ ਨੂਰ ਭਰੇ ਸ਼ਹੀਦੀ ਮੁਖੜੇ ਦੇ ਦਰਸ਼ਨ ਕੀਤੇ।
ਅਗਲੇ ਦਿਨ ਬੜੀ ਭਾਰੀ ਫੌਜੀ ਸ਼ਾਨ ਤੇ ਸਤਿਕਾਰ ਨਾਲ ਦਰਿਆ ਲੁੰਡੇ ਦੇ ਕੰਢੇ ਬਾਬਾ ਜੀ ਦਾ ਅੰਤਮ ਸੰਸਕਾਰ ਕੀਤਾ ਗਿਆ। ਇਸ ਸਮੇਂ ਮਹਾਰਾਜਾ ਸਾਹਿਬ ਨੇ ਆਪ ਦੀਆਂ Khalsa ਰਾਜ ਲਈ ਵੱਡੀਆਂ ਖਿਦਮਤਾਂ ਦਾ ਜ਼ਿਕਰ ਕੀਤਾ, ਜਿਸ ਦੇ ਸੁਣਨ ਨਾਲ ਸਭ ਦੇ ਜੋਸ਼ ਭਰ ਆਏ। ਇਸ ਦੇ ਉਪਰੰਤ ਸ਼ੇਰੇ Punjab ਨੇ ਆਪ ਦੀ ਸਮਾਧ ਇਸੇ ਥਾਂ ਪਰ ਬਣਾਉਣ ਦਾ ਹੁਕਮ ਦਿੱਤਾ ਅਤੇ ਬਹੁਤ ਬੜਾ ਇਲਾਕਾ ਇਸ ਸਮਾਧ ਦੀ ਸੇਵਾ ਕਰਨ ਵਾਲਿਆਂ ਸੇਵਾਦਾਰਾਂ ਦੇ ਨਿਰਬਾਹ ਅਤੇ ਆਮ ਲੰਗਰ ਆਦਿ ਪੰਥਕ ਭਲਾਈ ਦੇ ਕੰਮਾਂ ਲਈ ਜਾਗੀਰ ਲਾ ਦਿੱਤੀ, ਜੋ ਅੱਜ ਤੱਕ ਮੌਜੂਦ ਹੈ। ਇਸ ਜਾਗੀਰ ਦਾ ਰਕਬਾ ਜਦ 1851 ਵਿੱਚ ਸਰਸਰੀ ਬੰਦੋਬਸਤ ਹੋਇਆ ਤਾਂ 30,000 ਕਨਾਲ ਸੀ। ਮਹੰਤ ਦੀ ਗਫਲਤ ਦੇ ਕਾਰਨ ਇਸ ਵਿੱਚੋਂ 6000 ਕਨਾਲ ਬਟਾਲੀ ਦੇਂਦੇ ਮਰੂਸੀ ਹੋ ਚੁੱਕੇ ਸਨ ਅਤੇ 24,000 ਕਨਾਲ ਇਸ ਵਕਤ ਤੱਕ ਮੌਜੂਦ ਏ। ਬਾਬਾ ਫੂਲਾ ਸਿੰਘ ਦੇ ਜੀਵਨ ਪਰ ਇੱਕ ਨਜ਼ਰ। ਖਾਲਸੇ ਦੀ ਮਾਨਯੋਗ ਹਸਤੀ ਬਾਬਾ ਫੂਲਾ ਸਿੰਘ ਜੀ ਅਕਾਲੀ ਇੰਨੇ ਅਨੰਤ ਪੰਥਕ ਪਿਆਰ ਵਾਲੇ ਹੋਏ ਹਨ ਕਿ ਆਪ ਦੇ ਉੱਚ ਗੁਣਾਂ ਦੀ ਕਿਰਤੀ ਸਾਰੇ ਦੇਸ਼ ਵਿੱਚ ਖਿੱਲਰੀ ਹੋਈ ਹੈ। ਆਪ ਦਾ ਪਹਿਲਾ ਕਰਤੱਬ ਸ਼ੇਰੇ Punjab ਨੇ ਸੰਨ 1801 ਵਿੱਚ ਡਿੱਠਾ, ਜਦ ਸ੍ਰੀ ਅੰਮ੍ਰਿਤਸਰ ਜੀ ਨੂੰ Khalsa ਰਾਜ ਨਾਲ ਮਿਲਾਉਣ ਸਮੇਂ ਪ੍ਰਗਟ ਹੋਇਆ। ਆਪ ਦਾ ਕੌਮੀ ਪਿਆਰ ਸ਼ੇਰੇ Punjab ਦੇ ਮਨ ਪਰ ਐਸਾ ਨਕਸ਼ ਹੋਇਆ ਕਿ ਆਪ ਸਾਰਾ ਜੀਵਨ ਉਸ ਨੂੰ ਕਦੇ ਨਾ ਭੁਲਾ ਸਕੇ। Khalsa ਰਾਜ ਦੀ ਉਸਾਰੀ ਲਈ ਕਸੂਰ ਆਦਿ ਦੇ ਸੰਗਰਾਮਾਂ ਦਾ ਹਾਲ ਥਾਂ ਦੀ ਤੰਗੀ ਦੇ ਕਾਰਨ ਛੱਡ ਰਹੇ ਹਾਂ। ਆਪ ਦਾ ਮੁਲਤਾਨ ਦੇ ਪ੍ਰਸਿੱਧ ਇਤਿਹਾਸਕ ਕਿਲ੍ਹੇ ਨੂੰ ਇੰਨਾ ਛੇਤੀ ਖਾਲਸੇ ਲਈ ਫਤਿਹ ਕਰਨਾ ਆਪ ਦੀ ਨਿਰਭੈਤਾ ਦੇ ਮਹਾਨ ਅਨੇਕ ਕਾਰਨਾਮਿਆਂ ਵਿੱਚੋਂ ਇੱਕ ਸੀ। ਬਾਬਾ ਸਾਹਿਬ ਦੇ ਜੀਵਨ ਪਰ ਨਜ਼ਰ ਮਾਰਿਆਂ ਪਤਾ ਲੱਗਦਾ ਏ ਕਿ ਆਪ ਵਿੱਚ ਇੱਕ ਬਹੁਤ ਬੜੇ ਕਾਮਯਾਬ ਜਰਨੈਲ ਵਾਲੇ ਸਾਰੇ ਗੁਣ ਮੌਜੂਦ ਸਨ ਅਤੇ ਕਈ ਗੁਣਾਂ ਵਿੱਚ ਤਾਂ ਆਪ ਜਰਨੈਲ ਤੋਂ ਵੀ ਬਹੁਤ ਉੱਚੇ ਦਿਸ ਪੈਂਦੇ ਹਨ। ਜਦ ਅਸੀਂ ਦੇਖਦੇ ਹਾਂ ਕਿ ਆਮ ਜਰਨੈਲਾਂ ਦੀ ਤਰ੍ਹਾਂ ਆਪ ਪਿੱਛੇ ਰਹਿ ਕੇ ਕੇਵਲ ਫੌਜ ਨੂੰ ਹੁਕਮ ਨਾਲ ਹੀ ਵੈਰੀਆਂ ਨਾਲ ਨਾ ਸੀ ਟਕਰਾਉਂਦੇ ਹੁੰਦੇ, ਸਗੋਂ ਆਪ ਖੁਦ ਹੱਥ ਵਿੱਚ ਸ੍ਰੀ ਸਾਹਿਬ ਉਲਾਰਦੇ ਹੋਏ ਆਪਣੇ ਜੀਵਨ ਤੋਂ ਹੱਥ ਧੋ ਕੇ ਵਰ੍ਹਦੀ ਅੱਗ ਵਿੱਚ ਵੈਰੀਆਂ ਦੇ ਸਿਰ 'ਤੇ ਬਿਜਲੀ ਵਾਂਗ ਕੜਕ ਪੈਂਦੇ ਹੁੰਦੇ ਸੀ। ਇਹ ਇਹਨਾਂ ਦੀ ਪ੍ਰਬਲ ਆਤਮ ਸ਼ਕਤੀ ਦਾ ਕੰਮ ਸੀ, ਜਿਨ੍ਹਾਂ ਨੇ ਕਈ ਹਜ਼ਾਰ ਸੂਰਮੇ ਅਕਾਲੀਆਂ, ਨਿਹੰਗ ਸਿੰਘਾਂ ਵਰਗੇ ਸੁਤੰਤਰ ਦਲਾਂ ਨੂੰ ਇੱਕ ਮਰਿਆਦਾ ਵਿੱਚ ਲਿਆ ਕੇ ਦੇਸ਼ ਭਗਤੀ, ਪੰਥਕ ਪਿਆਰ, ਮਰਦਾਨਗੀ, ਨਿਰਭੈਤਾ ਅਤੇ ਆਪਾ ਵਾਰਨ ਦੇ ਉੱਚ ਗੁਣ ਉਹਨਾਂ ਦੇ ਰੋਮ-ਰੋਮ ਵਿੱਚ ਭਰ ਦਿੱਤੇ।
ਇਹ ਕੌਮੀ ਪਰਵਾਨੇ ਆਪ ਦੀ ਜਥੇਦਾਰੀ ਵਿੱਚ ਐਸੇ ਕੁਰਬਾਨੀ ਦੇ ਪੁਤਲੇ ਬਣ ਗਏ ਕਿ ਦੇਸ਼ ਸੇਵਾ ਤੇ ਪੰਥ ਦੀ ਸ਼ਾਨ ਨੂੰ ਉੱਚਾ ਰੱਖਣ ਲਈ ਤਲਵਾਰਾਂ ਦੀਆਂ ਛਾਵਾਂ ਤੇ ਤੋਪਾਂ ਦੇ ਸਨਮੁਖ ਆਪਾ ਵਾਰਨ ਨੂੰ ਇੱਕ ਖੇਡ ਸਮਝਦੇ ਸਨ। ਬਾਬਾ ਜੀ ਦਾ ਜੀਵਨ ਇਤਿਹਾਸ ਬੜਾ ਅਦਭੁਤ ਹੈ, ਜਿਸ ਦੇ ਪੜ੍ਹਨ ਨਾਲ ਮਨੁੱਖ ਦੇ ਮੁਰਦਾ ਦਿਲਾਂ ਵਿੱਚ ਜਾਨ ਪੈ ਜਾਂਦੀ ਹੈ ਅਤੇ ਸੁੱਕੀਆਂ ਰਗਾਂ ਵਿੱਚ ਮੁੜ ਨਿਰਭੈਤਾ ਤੇ ਵਰਿਆਮਤਾ ਦਾ ਲਹੂ ਗੇੜੇ ਲਾਉਣ ਲੱਗ ਜਾਂਦਾ ਹੈ।